ਬਣਾਤੀ ਵੀਡੀਓ।
ਓ ਕੀ ਗੱਲ ਦੱਸਾਂ, ਦਿਲ ਕਰਦਾ ਨਹੀਂ, ਓ ਪਰ ਦੱਸੇ ਬਿਨਾਂ ਵੀ ਸਰਦਾ ਨਹੀਂ। ਮੇਰੇ ਵਿਆਹ ਦੇ ਦੇ ਕੇ ਦਿਨ ਉੱਠ ਗਈ ਮੇਰੀ ਭੈਣ ਵਿਚੋਲਣ ਕਾਲੀ, ਮੈਨੂੰ ਲੈ ਜੂ ਰੋਂਦੀ ਨੂੰ ਵੇ ਸੱਜਣਾ ਕਾਰ ਰੀਵਣਾ
ਕਾਲ ਵਾਲੀ।
ਕੁਝ ਬਣਨਾ ਨਹੀਂ ਇਸ ਲੋਹੜੇ ਦਾ, ਸਿਰ ਪੈ ਜੂ ਭਾਰ ਵਿਛੋੜੇ ਦਾ। ਤੂੰ ਕਿਹਨੂੰ ਦੁੱਖ ਸੁਣਾਵੇਂਗਾ, ਤੂੰ ਕਿਹਨੂੰ ਦੁੱਖ ਸੁਣਾਵੇਂਗਾ, ਤੈਨੂੰ ਮੈਂ ਨਹੀਂ ਥਿਆਉਣੀ ਭਾਲੀ। ਤੇ ਮੈਨੂੰ ਲੈ ਜੂ ਰੋਂਦੀ ਨੂੰ ਵੇ ਸੱਜਣਾ ਕਾਰ ਰੀਵਣਾ ਵਾਲੀ। ਕਰ ਸਬਰ ਸਬੂਰੀ ਬਹਿ ਲਈ ਤੂੰ, ਚੱਲ ਉਹ ਜਾਣੇ ਹੀ ਕਹਿ ਲਈ ਤੂੰ। ਗੱਲ ਸੁਣ ਬਿੱਕਰ ਮਹਿਰਾਜ ਦਿਆ, ਗੱਲ ਸੁਣ ਬਿੱਕਰ ਮਹਿਰਾਜ ਦਿਆ, ਇਹ ਘੜੀ ਜਾਣੀ ਨੀ ਟਾਲੀ। ਤੇ ਮੈਨੂੰ ਲੈ ਜੂ ਰੋਂਦੀ ਨੂੰ ਵੇ ਸੱਜਣਾ ਕਾਰ ਰੀਵਣਾ ਵਾਲੀ।